ਕਿਵੇਂ ਹੋਈ Petrol ਤੇ Diesel ਦੀ ਖੋਜ? ਕੀ ਤੁਸੀਂ ਕਦੇ ਸੋਚਿਆ ਹੈ ਕਿ ਜਦੋਂ Petrol ਤੇ Diesel ਨਹੀਂ ਸੀ, ਉਦੋਂ ਜੀਵਨ ਕਿਵੇਂ ਦਾ ਹੋਵੇਗਾ? ਉਸ ਸਮੇਂ ਲੋਕ ਹਨੇਰੇ ਵਿੱਚ ਕਿਵੇਂ ਰਹਿੰਦੇ ਹੋਣਗੇ? ਬਿਨਾਂ Petrol Diesel ਦੇ ਗੱਡੀਆਂ ਤੇ ਰੇਲ ਇੰਜਨ ਕਿਵੇਂ ਚੱਲਦੇ ਹੋਣਗੇ? ਜਦੋਂ Petrol Diesel ਨਹੀਂ ਸੀ, ਉਦੋਂ ਲੋਕਾਂ ਕੋਲ ਐਨਰਜੀ ਦੇ ਬਹੁਤ ਘੱਟ ਸਰੋਤ ਸਨ। ਉਦੋਂ ਸੂਰਜ ਹੀ ਐਨਰਜੀ ਦਾ ਇੱਕਮਾਤਰ ਸਾਧਨ ਸੀ। ਪਰ ਜਦੋਂ ਰਾਤ ਹੋ ਜਾਂਦੀ ਸੀ, ਉਦੋਂ ਹਰ ਘਰ ਵਿੱਚ ਹਨੇਰਾ ਤੇ ਸਨਾਟਾ ਛਾ ਜਾਂਦਾ ਸੀ। ਉਦੋਂ ਲੋਕ ਜਾਨਵਰਾਂ ਦੀ ਚਮੜੀ ਨੂੰ ਜਲਾ ਕੇ ਘਰ ਰੌਸ਼ਨ ਕਰਦੇ ਸਨ, ਜਿਸ ਦਾ ਧੂੰਆਂ ਬਹੁਤ ਖਤਰਨਾਕ ਹੁੰਦਾ ਸੀ ਅਤੇ ਇਹ ਜ਼ਿਆਦਾ ਸਮਾਂ ਤੱਕ ਜਲਦਾ ਵੀ ਨਹੀਂ ਸੀ। ਰਾਤ ਦਾ ਹੋਣਾ ਉਸ ਸਮੇਂ ਲੋਕਾਂ ਲਈ ਕਿਸੇ ਸ਼ਰਾਪ ਦੇ ਬਰਾਬਰ ਸੀ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਨਾ, ਮਨੁੱਖ ਨੇ ਐਨਰਜੀ ਦੇ ਨਵੇਂ-ਨਵੇਂ ਸਰੋਤ ਖੋਜਣੇ ਸ਼ੁਰੂ ਕੀਤੇ। ਸਤਾਰ੍ਹਵੀਂ ਤੋਂ ਅਠਾਰ੍ਹਵੀਂ ਸਦੀ ਦੇ ਵਿਚਕਾਰ ਤੇਲ ਲਈ ਵੱਖ-ਵੱਖ ਸਰੋਤਾਂ ਦੇ ਪ੍ਰਯੋਗ ਸ਼ੁਰੂ ਹੋਏ। ਉਸੇ ਦੌਰਾਨ ਵਿਗਿਆਨੀਆਂ ਨੂੰ ਪਤਾ ਲੱਗਾ ਕਿ ਵੇਲ ਮੱਛੀ ਵਿੱਚ ਬਹੁਤ ਮਾਤਰਾ ਵਿੱਚ ਤੇਲ ਮਿਲਦਾ। ਉਦੋਂ ਯੂਰਪ ਦੇ ਮਛੇਰੇ ਵੇਲ ਮੱਛੀ ਦਾ ਸ਼ਿਕਾਰ ਕਰਨ ਲੱਗ ਗਏ। ਸਾਲਾਂ ਤੱਕ ਸ਼ਿਕਾਰ ਕਰਨ ਨਾਲ ਸਮੁੰਦਰ ਵਿੱਚ ਇਸ ਵੱਡੀ ਮੱਛੀ ਦੀ ਗਿਣਤੀ ਘਟਣ ਲੱਗੀ। ਅੰਗਰੇਜ਼ਾਂ ਨੂੰ ਸਮਝ ਆ ਗਿਆ ਕਿ ਇਹ ਸਰੋਤ ਸਦਾ ਨਹੀਂ ਚੱਲੇਗਾ ਅਤੇ ਇਸ ਵੱਡੀ ਮੱਛੀ ਨੂੰ ਫੜਨ ਵਿੱਚ ਕਈ ਜਾਨਾਂ ਵੀ ਜਾ ਰਹੀਆਂ ਸਨ। ਵੇਲ ਤੋਂ ਤੇਲ ਕੱਢਣ ਵਿੱਚ ਬਹੁਤ ਪੈਸਾ ਵੀ ਖਰਚ ਹੋ ਰਿਹਾ ਸੀ। ਇਹ ਸਿਰਫ ਅਮੀਰਾਂ ਦੇ ਘਰਾਂ ਨੂੰ ਹੀ ਚਮਕਾ ਪਾ ਰਿਹਾ ਸੀ ਅਤੇ ਗਰੀਬਾਂ ਦੀ ਜ਼ਿੰਦਗੀ ਹਨੇਰੇ ਵਿੱਚ ਹੀ ਗੁਜ਼ਰ ਰਹੀ ਸੀ। ਉਦੋਂ ਤੇਲ ਦੀ ਲੋੜ ਬਹੁਤ ਜ਼ਿਆਦਾ ਸੀ ਅਤੇ ਸਭ ਤੋਂ ਵੱਡੀ ਚੁਣੌਤੀ ਇਹ ਸੀ ਕਿ ਐਸਾ ਤਰਲ ਸਰੋਤ ਮਿਲ ਜਾਵੇ ਜੋ ਕਦੇ ਖਤਮ ਨਾ ਹੋਵੇ ਤੇ ਬਹੁਤ ਮਹਿੰਗਾ ਵੀ ਨਾ ਹੋਵੇ। ਵਿਗਿਆਨੀਆਂ ਨੇ ਦਿਨ ਰਾਤ ਮਿਹਨਤ ਕੀਤੀ, ਪਰ ਸਫਲਤਾ ਨਹੀਂ ਮਿਲੀ। ਫਿਰ ਇੱਕ ਵਿਗਿਆਨੀ ਨੇ ਜਦੋਂ ਵੇਲ ਮੱਛੀ ਦੀ ਬਣਾਵਟ ਅਤੇ ਉਸ ਦੇ ਰਹਿਣ ਦੀ ਸੰਰਚਨਾ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਉਦੋਂ ਸਮਝ ਆਇਆ ਕਿ ਧਰਤੀ ਦੇ ਹੇਠਾਂ ਤੇਲ ਦੇ ਵੱਡੇ ਭੰਡਾਰ ਹੋ ਸਕਦੇ ਨੇ। ਉਦੋਂ ਹੋਈ crude oil ਦੀ ਖੋਜ। ਇਸ ਖੋਜ ਨੇ ਪੂਰੀ ਦੁਨੀਆ ਦੀ ਕਿਸਮਤ ਬਦਲ ਦਿੱਤੀ। ਉਦੋਂ crude oil ਮਤਲਬ ਕੱਚਾ ਤੇਲ, ਉਸ ਦਾ ਇਸਤੇਮਾਲ ਕਈ ਤਰੀਕਿਆਂ ਨਾਲ ਕੀਤਾ ਜਾਂਦਾ ਸੀ। ਜ਼ਿਆਦਾ crude oil ਤੰਦੂਰਾਂ ਅਤੇ ਖਾਣਾ ਬਣਾਉਣ ਲਈ ਜਲਾਉਣ ਦੇ ਰੂਪ ਵਿੱਚ ਵਰਤਿਆ ਜਾਂਦਾ ਸੀ। ਇਸ ਤੇਲ ਵਾਲੇ ਇਲਾਕਿਆਂ ਵਿੱਚ ਲੋਕ ਹੱਥ ਨਾਲ ਜ਼ਮੀਨ ਖੋਦ ਕੇ crude oil ਡਰੰਮਾਂ ਵਿੱਚ ਭਰ ਲੈਂਦੇ ਸਨ ਅਤੇ ਰੋਜ਼ਾਨਾ ਜੀਵਨ ਵਿੱਚ ਇਸਤੇਮਾਲ ਕਰਦੇ ਸੀ। ਉਦੋਂ ਤੇਲ ਕੱਢਣਾ ਪੰਪ ਨਾਲ ਪਾਣੀ ਕੱਢਣ ਜਿੰਨਾ ਆਸਾਨ ਸੀ, ਪਰ ਅਸਲੀ ਤੇਲ ਦੀ ਖੋਜ ਹਾਲੇ ਨਹੀਂ ਹੋਈ ਸੀ। ਅਠਾਰਾਂ ਸੌ ਛਿਆਲੀ ਵਿੱਚ ਕੈਨੇਡਾ ਦੇ ਇੱਕ ਵਿਗਿਆਨੀ ਅਬਰਾਹਮ ਜੈਨਰ ਨੇ ਕੋਲੇ ਅਤੇ crude oil ਤੋਂ ਕੈਰੋਸੀਨ ਦੀ ਖੋਜ ਕੀਤੀ। ਉਹੀ ਕੈਰੋਸੀਨ ਜਿਸ ਨੂੰ ਅਸੀਂ ਮਿੱਟੀ ਦਾ ਤੇਲ ਕਹਿੰਦੇ ਹਾਂ। ਇਹ ਕੈਰੋਸੀਨ ਉਦੋਂ ਦਾ ਸਭ ਤੋਂ ਸਸਤਾ ਤੇ ਸਭ ਤੋਂ ਲੰਮਾ ਜਲਣ ਵਾਲਾ ਤੇਲ ਸੀ। ਇਸ ਦਾ ਇਸਤੇਮਾਲ ਘਰਾਂ ਵਿੱਚ ਰੌਸ਼ਨੀ ਲਈ ਅਤੇ ਖਾਣਾ ਬਣਾਉਣ ਲਈ ਬਹੁਤ ਹੋਣ ਲੱਗਿਆ। ਇਸ ਖੋਜ ਨੇ ਵੇਲ ਆਇਲ ਦੇ ਇਸਤੇਮਾਲ ਨੂੰ ਖਤਮ ਕਰ ਦਿੱਤਾ, ਪਰ ਅਜੇ ਇਸ ਤੋਂ ਵੀ ਵੱਡੀਆਂ ਖੋਜਾਂ ਹੋਣ ਵਾਲੀਆਂ ਸਨ। ਅਠਾਰਾਂ ਸੌ ਉਣਾਹਠ ਈਸਵੀ ਵਿੱਚ ਅਮਰੀਕਾ ਦੇ ਪੈਂਸਿਲਵੇਨੀਆ ਵਿੱਚ ਧਰਤੀ ਦੇ ਹੇਠਾਂ ਤੇਲ ਕੱਢਣ ਦੀ ਇੱਕ ਸਫਲ ਡਰਿਲਿੰਗ ਕੀਤੀ ਗਈ। ਇਹ ਕੰਮ ਉਸ ਵੇਲੇ ਦੀਆਂ ਆਮ ਮਸ਼ੀਨਾਂ ਨਾਲ ਕੀਤਾ ਗਿਆ। ਇਸ ਪ੍ਰਕਿਰਿਆ ਨੂੰ ਰਿਫਾਈਨਰੀ ਕਿਹਾ ਗਿਆ। ਇਸ ਖੁਦਾਈ ਤੋਂ ਨਿਕਲਦਾ ਜ਼ਿਆਦਾਤਰ ਤੇਲ ਕੈਰੋਸੀਨ ਹੁੰਦਾ ਸੀ। ਇਸ ਦਾ ਇਸਤੇਮਾਲ ਪਹਿਲਾਂ ਯੂਰਪ ਵਿੱਚ ਅਤੇ ਫਿਰ ਦੁਨੀਆ ਭਰ ਵਿੱਚ ਐਕਸਪੋਰਟ ਹੋਣ ਲੱਗਿਆ। ਜੇ ਤੁਸੀਂ ਉੱਨੀ ਸੌ ਸੱਤਰ ਤੋਂ ਉੱਨੀ ਸੌ ਨੱਬੇ ਦੇ ਵਿਚਕਾਰ ਜਨਮੇ ਹੋ ਤਾਂ ਤੁਸੀਂ ਲੈਂਟਰਨ ਅਤੇ ਸਟੋਵ ਬਾਰੇ ਜ਼ਰੂਰ ਜਾਣਦੇ ਹੋ, ਜੋ ਕੈਰੋਸੀਨ ਤੇ ਚੱਲਦੇ ਸੀ। ਘਰ ਵਿੱਚ ਰੌਸ਼ਨੀ ਅਤੇ ਖਾਣਾ ਬਣਾਉਣ ਲਈ ਇਹ ਮੁੱਖ ਚੀਜ਼ਾਂ ਸਨ। ਫਿਰ ਇਲੈਕਟ੍ਰਿਕ ਬੱਲਬ ਦੀ ਖੋਜ ਹੋਈ ਅਤੇ ਰੌਸ਼ਨੀ ਇਲੈਕਟ੍ਰੀਸਿਟੀ ਨਾਲ ਹੋਣ ਲੱਗੀ। ਉਦੋਂ ਉਹ ਦੌਰ ਆਇਆ ਜਦੋਂ ਕੈਰੋਸੀਨ ਦੇ ਇਸਤੇਮਾਲ ਨੂੰ ਘਟਾਇਆ ਜਾਣ ਲੱਗਿਆ। ਵਿਗਿਆਨੀਆਂ ਨੇ ਇੰਜਨ ਦਾ ਆਵਿਸ਼ਕਾਰ ਕੀਤਾ ਜੋ ਤੇਲ ਨਾਲ ਚੱਲਦਾ ਸੀ ਅਤੇ ਉਸ ਇੰਜਨ ਨੂੰ ਮੋਟਰ ਗੱਡੀ ਨਾਲ ਜੋੜ ਕੇ ਯਾਤਰਾ ਦਾ ਤੇਜ਼ ਯੁੱਗ ਸ਼ੁਰੂ ਹੋਇਆ। ਜੋ ਤੇਲ ਰੌਸ਼ਨੀ ਲਈ ਵਰਤਿਆ ਜਾਂਦਾ ਸੀ, ਉਹ ਹੁਣ ਯਾਤਰਾ ਲਈ ਵਰਤਿਆ ਜਾਣ ਲੱਗਾ। ਤੇਲ ਕੱਢਣ ਦੀ ਡਰਿਲਿੰਗ ਤਕਨੀਕ ਹੋਰ ਵੀ ਆਧੁਨਿਕ ਬਣ ਗਈ, ਪਰ ਜਿਵੇਂ ਤੇਲ ਦੀ ਡਿਮਾਂਡ ਵਧੀ, ਸਪਲਾਈ ਦੀ ਲੋੜ ਵੀ ਵਧੀ। ਉਦੋਂ ਸਿਰਫ ਇੱਕ ਦੋ ਕੰਪਨੀਆਂ ਤੇਲ ਕੱਢਦੀਆਂ ਸੀ, ਪਰ ਜਲਦੀ ਹੀ ਇਹ ਰੇਸ ਦੁਨੀਆ ਭਰ ਵਿੱਚ ਫੈਲ ਗਈ। ਜਿਸ ਦੇ ਕੋਲ ਸਭ ਤੋਂ ਵੱਧ ਤੇਲ ਦੇ ਭੰਡਾਰ ਸਨ, ਉਸ ਨੂੰ ਸਭ ਤੋਂ ਵੱਧ ਤਾਕਤਵਰ ਮੰਨਿਆ ਜਾਣ ਲੱਗਾ। ਹੌਲੀ-ਹੌਲੀ ਤੇਲ ਕੱਢਣ ਦੀ ਪ੍ਰਕਿਰਿਆ ਕਈ ਦੇਸ਼ਾਂ ਵਿੱਚ ਫੈਲ ਗਈ। ਅਰਬ ਕੰਟਰੀਜ਼, ਰਸ਼ੀਆ, ਵੈਨਜ਼ੂਏਲਾ, ਇਹਨਾਂ ਨੇ ਲੱਖਾਂ ਡਾਲਰ ਤੇਲ ਦੀ ਖੋਜ ਤੇ ਖਰਚੇ। ਇਹ ਉਹ ਦੇਸ਼ ਸਨ ਜਿੱਥੇ ਦੁਨੀਆ ਦਾ ਸੱਤਰ ਪ੍ਰਤੀਸ਼ਤ ਤੇਲ ਦਾ ਖਜ਼ਾਨਾ ਸੀ। ਪਹਿਲਾਂ ਜੰਗਾਂ ਜ਼ਮੀਨ, ਬਾਰਡਰਾਂ, ਸਮੁੰਦਰ ਅਤੇ ਖਜ਼ਾਨਿਆਂ ਲਈ ਹੁੰਦੀਆਂ ਸਨ, ਪਰ ਉਸ ਟਾਈਮ ਜੰਗਾਂ ਤੇਲ ਲਈ ਲੜੀਆਂ ਜਾਣ ਲੱਗੀਆਂ। ਰਸ਼ੀਆ ਸਭ ਤੋਂ ਵੱਡਾ ਆਇਲ ਪ੍ਰੋਡਿਊਸਰ ਸੀ। ਯੂਰਪ ਅਤੇ ਇੰਗਲੈਂਡ ਦੀ ਨਿਗਰਾਨੀ ਹਮੇਸ਼ਾ ਰਸ਼ੀਆ ਤੇ ਰਹਿੰਦੀ ਸੀ। ਰਸ਼ੀਆ ਉਹ ਜਗ੍ਹਾ ਸੀ ਜਿੱਥੇ ਬਹੁਤ ਸਾਰੇ ਐਸਟਰੋਇਡ ਗਿਰੇ ਸੀ। ਇਸ ਕਰਕੇ ਇੱਥੇ ਵੱਖ-ਵੱਖ ਕਿਸਮ ਦੇ ਖਣਿਜ ਮਿਲਣਾ ਆਮ ਗੱਲ ਸੀ। ਸਾਊਦੀ ਅਰੇਬੀਆ, ਈਰਾਨ, ਦੁਬਈ ਵਰਗੇ ਦੇਸ਼ ਵੀ ਤੇਲ ਵਾਲੇ ਮੁੱਖ ਦੇਸ਼ ਸਨ, ਪਰ ਟੈਕਨੋਲੋਜੀ ਨਹੀਂ ਸੀ। ਇਸ ਦਾ ਫਾਇਦਾ ਅਮਰੀਕਾ ਨੇ ਲੈ ਲਿਆ। ਦੁਬਈ ਦਾ ਅਮੀਰ ਬਣਨ ਦਾ ਸਭ ਤੋਂ ਵੱਡਾ ਕਾਰਨ ਤੇਲ ਹੀ ਹੈ। ਪਰ ਸਵਾਲ ਇਹ ਹੈ ਕਿ ਦੁਨੀਆ ਨੂੰ ਚਲਾਉਣ ਵਾਲਾ ਇਹ ਤੇਲ ਬਣਿਆ ਕਿਵੇਂ? ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਵੇਖਦੇ ਹੋ ਜਿਨ੍ਹਾਂ ਵਿੱਚ ਦੱਸਿਆ ਜਾਂਦਾ ਕਿ ਤੇਲ ਡਾਇਨਾਸੌਰਾਂ ਦੀਆਂ ਹੱਡੀਆਂ ਤੋਂ ਬਣਿਆ, ਪਰ ਇਹ ਗਲਤ ਆ। ਅਸਲ ਵਿੱਚ ਤੇਲ ਸਮੁੰਦਰੀ ਜੀਵਾਂ, ਐਲਗੀ ਅਤੇ ਪਲੈਂਕਟਨ ਤੋਂ ਬਣਿਆ। ਜਦੋਂ ਇਹ ਜੀਵ ਮਰ ਗਏ ਨਾ, ਉਦੋਂ ਇਹ ਮਿੱਟੀ ਹੇਠਾਂ ਦਬ ਗਏ ਸੀ। ਲੱਖਾਂ ਸਾਲਾਂ ਤੱਕ ਦਬੇ ਰਹਿਣ ਨਾਲ ਇਹ ਲੀਕੂਫਾਈ ਹੋਏ ਅਤੇ Petrol ਬਣਿਆ। ਇਹ ਜੀਵ ਡਾਇਨਾਸੌਰ ਤੋਂ ਪਹਿਲਾਂ ਦੇ ਪੱਚੀ ਤੀਹ ਕਰੋੜ ਸਾਲ ਪੁਰਾਣੇ ਨੇ। ਡਾਇਨਾਸੌਰ ਵਾਲੀ ਕਹਾਣੀ ਉੱਨੀ ਸੌ ਤੀਹ ਵਿੱਚ ਸਿੰਕਲੇਅਰ ਆਇਲ ਕੰਪਨੀ ਨੇ ਆਪਣੇ ਐਡਸ ਲਈ ਬਣਾਈ ਸੀ। ਉਹਨਾਂ ਨੇ ਡਾਇਨਾਸੌਰ ਦੀ ਤਸਵੀਰ ਆਇਲ ਬ੍ਰਾਂਡਿੰਗ ਲਈ ਵਰਤੀ। ਇਹ ਇੰਨਾ ਫੇਮਸ ਹੋਇਆ ਕਿ ਲੋਕਾਂ ਨੂੰ ਲੱਗਣ ਲੱਗਾ ਕਿ ਤੇਲ ਡਾਇਨਾਸੌਰਾਂ ਤੋਂ ਹੀ ਬਣਿਆ।
ਹੁਣ Petrol ਕਿਵੇਂ ਖੋਜਿਆ ਜਾਂਦਾ? ਸਭ ਤੋਂ ਪਹਿਲਾਂ ਸਾਨੂੰ ਸਮਝਣਾ ਪਵੇਗਾ ਕਿ Petrol ਬਣਦਾ ਕਿਵੇਂ ਆ। ਕਰੋੜਾਂ ਸਾਲ ਪਹਿਲਾਂ ਧਰਤੀ ਤੇ ਬਹੁਤ ਸਮੁੰਦਰ, ਝੀਲਾਂ ਅਤੇ ਪਲੈਂਕਟਨ ਹੁੰਦੇ ਸੀ। ਪਲੈਂਕਟਨ, ਛੋਟੇ ਜੀਵ, ਮੱਛੀਆਂ ਤੇ ਪੌਦੇ ਮਰ ਕੇ ਸਮੁੰਦਰ ਦੀ ਤਲਹੱਟੀ ਵਿੱਚ ਡੁੱਬ ਜਾਂਦੇ। ਉੱਪਰ ਮਿੱਟੀ, ਰੇਤ ਅਤੇ ਖਣਿਜ ਦੀਆਂ ਪਰਤਾਂ ਚੜ੍ਹ ਜਾਂਦੀਆਂ। ਵੱਡਾ ਦਬਾਅ ਅਤੇ ਗਰਮੀ ਨਾਲ ਉਹ ਕੈਰੋਜਨ ਬਣਦੇ, ਫਿਰ Petrol ਬਣਦਾ ਸੀ। ਪਰ Petrol ਹਮੇਸ਼ਾ ਉੱਪਰ ਚੜ੍ਹਦਾ ਰਹਿੰਦਾ ਹੈ ਜਦ ਤੱਕ ਕੈਪ ਰੌਕ ਨਾ ਮਿਲੇ। ਕੈਪ ਰੌਕ Petrol ਨੂੰ ਰੋਕ ਲੈਂਦੀ ਆ। ਹੇਠਾਂ ਰਿਜ਼ਰਵਾਇਰ ਰੌਕ ਹੁੰਦੀ ਆ ਜਿਸ ਵਿੱਚ Petrol ਫਸ ਜਾਂਦਾ। ਇਹੋ ਭੰਡਾਰ ਲੱਭਣਾ ਹੀ ਅਸਲੀ ਕੰਮ ਹੁੰਦਾ ਹੈ। ਇਸ ਲਈ seismic survey, gravity survey, magnetic survey, chemical prospecting ਵਰਤੀਆਂ ਜਾਂਦੀਆਂ ਹਨ। ਫਿਰ ਡਰਿਲਿੰਗ ਹੁੰਦੀ ਆ, shallow hole, deep hole, well logging, perforation, hydraulic fracturing, pumping। ਫਿਰ Petrol ਉੱਪਰ ਆ ਜਾਂਦਾ ਅਤੇ ਟੈਂਕਸ ਵਿੱਚ ਭਰਿਆ ਜਾਂਦਾ। Petrol ਅਤੇ Diesel ਬਣਾਉਣ ਦੀ ਇਹ ਪ੍ਰਕਿਰਿਆ ਬਹੁਤ ਲੰਬੀ, ਜਟਿਲ ਅਤੇ ਖਤਰਨਾਕ ਆ। ਪਹਿਲਾਂ ਜੀਵ ਮਰਦੇ ਹਨ, ਲੱਖਾਂ ਸਾਲਾਂ ਵਿੱਚ Petrol ਬਣਦਾ। ਫਿਰ ਵਿਗਿਆਨੀ ਉਹਨਾਂ ਨੂੰ ਲੱਭਦੇ ਰਹਿੰਦੇ ਨੇ, ਡਰਿਲਿੰਗ ਹੁੰਦੀ ਆ, ਰਿਫਾਈਨਿੰਗ ਹੁੰਦੀ ਆ, ਉਦੋਂ ਜਾ ਕੇ ਇਹ ਤੁਹਾਡੇ ਘਰਾਂ ਤੱਕ ਪਹੁੰਚਦਾ। ਅੱਜ ਇਸ ਆਇਲ ਨੇ ਦੁਨੀਆ ਬਦਲੀ ਹੈ, ਪਰ ਅੱਜ ਇਲੈਕਟ੍ਰਿਕ ਸੈਕਟਰ ਇੱਕ ਵਿਕਲਪ ਬਣ ਚੁੱਕਾ ਹੈ। ਤੇਲ ਨੇ ਧਰਤੀ ਨੂੰ ਕਾਲਾ ਕਰ ਦਿੱਤਾ ਹੈ, ਹਵਾ ਗੰਦੀ ਹੋ ਰਹੀ ਹੈ, ਸਾਹ ਲੈਣ ਲਈ ਪਿਉਰੀਫਾਇਰ ਲਾਉਣੇ ਪੈ ਰਹੇ ਹਨ। ਸ਼ਾਇਦ ਪਹਿਲਾਂ ਕਿਸੇ ਨੇ ਨਹੀਂ ਸੋਚਿਆ ਸੀ ਕਿ Petrol ਦੀ ਖੋਜ ਭਵਿੱਖ ਵਿੱਚ ਮਨੁੱਖਾਂ ਲਈ ਖਤਰਾ ਬਣ ਜਾਵੇਗੀ। ਦੋਸਤੋ, ਇਸ ਵਿਚਾਰ ਤੇ ਆਪਣੀ ਰਾਏ ਜ਼ਰੂਰ ਦੱਸਿਓ, ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ। ਬਾਕੀ ਮਿਲਦੇ ਹਾਂ ਜਲਦੀ ਹੀ ਅਗਲੀ ਵੀਡੀਓ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।